ਸੇ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰ ਬ੍ਰਿਜ ਹੈ ਇਹ ਬਣਾ ਦਿਆਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸਤਿ ਵੀਰੋ ਤਰਨਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਬਿਲਕੁਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਬੀਜੇਪੀ ਆਈਆ ਦਿੱਲੀ 'ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਮੋ ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ 'ਤੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੁਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਬਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੋਕਾ ਚਿੱਤ ਹੋ ਜਾਊਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜਾਊਗੀ ਬਾਕੀ 14 ਨੂੰ ਹੋਊਗੀ ਮੈਂ ਮੈਂ ਲਗਭਗ 30 ਪਿੰਡਾਂ 'ਚ ਦੋ ਪਿਛਲੇ ਦੋ ਦਿਨਾਂ 'ਚ ਗਿਆ ਮੈਂ ਲਸ਼ੇਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਜਿਹੜੇ ਨਾਲ ਵਾਲੇ ਪਿੰਡ ਨੇ ਜਿਹੜੇ ਮੈਂ ਉਹਨਾਂ ਚ ਗਿਆ ਮੈਂ ਗੱਗੂ ਗੱਗੋਦ ਬੂਹਾ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਜਹਬਾਰ ਦੇ ਪਿੰਡਾਂ ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨ ਤਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਥੋੜਿਆ ਗਲੀਆਂ ਚੌਕਾ ਚ ਕੋਈ ਮੁੱਖ ਮੰਤਰੀ ਆਇਆ ਨਹੀਂ ਥੋੜਾ ਵੀ ਨਹੀਂ ਆਇਆ ਬਸ ਇਹ ਨਹੀਂ ਆਉਂਦੇ ਜੀ ਉਹ ਕਹਿੰਦੇ ਇੱਕ ਮੈਨੂੰ ਕਹਿੰਦਾ ਇਹਦਾ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਦਾਬਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਹਿੰਦੇ ਇਧਰ ਨੂੰ ਲੈ ਕੇ ਕਹਿੰਦੇ ਇਧਰ ਨੂੰ ਲੈ ਕੇ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਹਨ ਇਹਨਾਂ ਕੋਲੇ ਕਹਿੰਦੇ ਵੀ ਪੈਸੇ ਵੰਜਣ ਗਿਆ ਦੋ ਤਿੰਨ ਰਾਤਾਂ ਚ ਮੈਂ ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦਾ ਧਰਮ ਧਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਭਰਾਤੇ ਦੇਣ ਆਏ ਮੇਰੇ ਹੱਥ ਬੰਨ ਕੇ ਬੇਨਤੀ ਆ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲక్ష్ਮੀ ਦੀ ਮੋੜੀ ਦੀ ਹੁੰਦੀ ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ ਤੁਹਾਡੇ ਹੀ ਨੇ ਉਹ ਕਹੀਦਾ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ ਜਿਹੜਾ ਸਗਰਾਂਦ ਵਾਲੇ ਤੇ ਨਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਉਹੀ ਆ ਓਏ ਉਹੀ ਪੈਸੇ ਆ ਜਾਣਗੇ ਬਾਪੂ ਇਹਨਾਂ ਤੋਂ ਬਸ ਐਂ ਪੈਸੇ ਫੜ ਕੇ ਕਹਦੇ ਹੋ ਵੀ ਆ ਹਾਂ ਤੇ 11 ਤਰੀਕ ਨੂੰ 3 ਨੰਬਰ ਵਾਲਾ ਫਰਮ ਦੱਬ ਕੇ ਕਰ ਦਿਓ ਵੀ ਆ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀਆਂ ਨੂੰ ਮਾਫ ਆ ਬਹੁਤ ਸਮਝਦਾਰ ਲੱਗਿਆ ਵੀ ਬਹੁਤ ਸਮਝਦਾਰ ਲੱਗਿਆ ਫਿਰ ਤਰਨ ਤਰਨ ਆਲਿਓ ਥੋੜੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋਨਿਆ ਜੀਵਨ ਸਿੰਘ ਸਾਹਿਬ ਆਪਣੇ ਵਿਚਾਰ ਪੇਸ਼ ਕਰਨਗੇ ਹਾਂ